ਵੀ ਸਹੀ ਹੈ।
ਹਾਂ, ਜਾਣੀ ਹੁੰਦੀ ਤਾਂ ਹੁਣ ਆ ਨਾ ਜਾਂਦੇ।
ਤੜਕੇ ਉੱਠਿਆ ਬਾਪੂ 10 ਵਜੇ, ਚੱਕ ਚਾਹ।
ਹਾਂ।
Good morning.
ਹਾਂ, ਭੈਣ ਦੇ ਖਾ।
ਲਿਆਂਦੇ ਨਹੀਂ।
ਮੈਂ ਖਾ ਕੀ ਕਰਨੀ ਆ?
ਆਹੋ, ਜਾਣ ਕੇ ਕਰਦੇ ਆ ਚਾਲਾਂ। ਇਹ ਫਿਰ ਚੋਂਦੇ ਕਾਹਤੋਂ ਫਿਰਦੇ ਆ ਜਾਣ ਕੇ?
ਹਾਂ।
ਚੋਂਦੇ ਕਾਹਤੋਂ ਤੁਰੇ ਫਿਰਦੇ ਆ? ਬਾਬਾ ਆ ਗਿਆ ਬਾਹਰ ਚ, ਦੁੱਧ ਪਾਓ ਬਾਈ ਓਏ। ਤੂੰ ਕੀ ਗੱਲ ਬਾਈ, ਲੇਟ ਕਾਹਤੋਂ ਉੱਠਿਆ? ਕਿਉਂ ਬਾਈ?
ਪਾਲਾ।
ਨਹੀਂ ਨਹੀਂ, ਕਿਉਂ ਬਈ, ਰਾਤ ਨੂੰ ਕੀ ਕਰਦਾ ਹੁੰਦਾ ਤੂੰ? ਚੱਕੀ ਫੇਰਦਾ ਹੁੰਦਾ ਕੋਈ?
ਨਹੀਂ, ਪਾਲਾ ਹਾਂ, ਮੈਂ ਉੱਠ ਕੇ ਫਿਰਦੇ।
ਨਹੀਂ, ਤੜਕੇ ਲੇਟ ਸਦਿਆਂ ਕਾਹਤੋਂ ਨਹੀਂ ਉੱਠਿਆ ਤੂੰ? ਕੀ ਗੱਲ ਬਾਈ, ਸਦਿਆਂ ਕਿਉਂ ਨਹੀਂ ਉੱਠਦਾ? ਕੀ ਗੱਲ ਬਾਈ, ਸਦਿਆਂ ਕਿਉਂ ਨਹੀਂ ਉੱਠਿਆ ਤੂੰ? ਹੈਂ? ਕਿਉਂ ਬਾਈ? ਓ ਬਾਪੂ।
ਆ ਤੋੜਦੇ ਆ ਬੜਾ।
ਉੱਥੇ ਫਿਰ ਨਾਲੇ ਝੂਠ ਮਾਰਦਾ ਸੀ, ਤੂੰ ਕਹਿੰਦਾ ਰਾਜਸਥਾਨ ਚ ਤਾਂ 4 ਵਜੇ ਹਲ ਜੋੜਦਾ ਸੀ, 3 ਵਜੇ। ਸਾਨੂੰ ਗੱਪ ਮਾਰੀ। ਠੰਡ ਤਾਂ ਨਹੀਂ ਲੱਗਦੀ? ਕੀ ਕਹਿੰਦਾ?
ਸਾਈ ਫੜਾ ਗਏ ਸੀ।
ਹਾਂ, 20 ਰੁਪਏ ਸਾਈ ਫੜਾ ਕੇ ਗਏ ਸੀ।
ਹਾਂ, ਪਿਆ ਭਾਂਡੇ।
20 ਰੁਪਏ ਸਾਈ ਫੜਾ ਕੇ ਗਏ, 20 ਰੁਪਏ।
ਉਹਨਾਂ ਨੇ ਜੇ ਯਾਦ ਆਉਣਾ ਹੁੰਦਾ, ਸਿੱਧੇ ਹੀ ਆ ਜਾਂਦੇ।
ਝੂਠ ਮਾਰਦੇ ਫਿਰਦੇ ਆ।
ਨਾ, ਠੱਗੀਆਂ ਮਾਰਦੇ ਫਿਰਦੇ ਆ।
ਹਾਂ, ਠੱਗੀਆਂ ਮਾਰਦੇ ਫਿਰਦੇ, ਤੇਰੇ ਵਾਲੀ ਗੱਲ। ਤੂੰ ਤਾਂ ਨਹੀਂ ਕਦੇ ਐ ਚੋ ਕੇ ਛੱਡ ਗਿਆ?
ਹਾਂ।
ਤੂੰ ਤਾਂ ਨਹੀਂ ਕਦੇ ਚੋ ਕੇ ਛੱਡ ਗਿਆ ਕਿ ਇਹਦੀ ਗਾਂ ਮੱਝ?
ਆਪਾਂ ਕਿਸੇ ਆ ਕੀਤਾ ਹੀ ਨਹੀਂ।
ਪਾਪ ਹੁੰਦਾ ਏ।
ਇਹਨਾਂ ਦਾ ਨਹੀਂ, ਕਾਹਦੀ ਲੈ ਜਾਂਦੇ।
ਲੱਛਣ ਕਰੀ ਜਾਂਦੇ ਆ।
ਪੈਸੇ ਭਰਨਾ ਹਰ ਇੱਕ ਦੇ ਪਸ਼ੂ ਹੋ ਬਹਿ ਜਾਂਦੇ।
ਆਹੋ।
ਐਵੇਂ।
ਤੇ ਪਹਿਲਾਂ ਪੈਸੇ ਬਣਾਓ।
ਉਦੋਂ ਸਰੋਂ ਲਿਆਉਂਦੇ ਹੁੰਦੇ ਸੀ?
ਹਾਂ।
ਉਦੋਂ ਸਰੋਂ ਲਿਆਉਂਦੇ ਸੀ?
ਸਰੋਂ ਦਾ ਗੱਡਾ ਗੱਡਾ ਲਿਆਉਂਦੇ ਸੀ।
ਖੇਤੋਂ?
ਹਾਂ, ਉਹ ਫਿਰ ਆਣ ਕੇ ਵੱਢਦੇ ਸੀ।
ਫਿਰ ਤੇਲ ਕਾਹਦਾ ਕੱਢਦੇ ਸੀ ਤੁਸੀਂ? ਤਾਂ ਸਰੋਂ ਵੱਢ ਲਿਆਉਂਦੇ ਸੀ।
ਹਾਂ।
ਤੇਲ ਕਾਹਦਾ ਕੱਢਦੇ ਸੀ? ਸਰੋਂ ਤਾਂ ਵੱਢ ਲਿਆਉਂਦੇ ਸੀ ਫਿਰ।
ਓਲੀਆਂ ਸੀ।
ਉਹ ਹੋਰ ਬੀਜੀ ਸੀ?
ਇਹ ਕੌਲੀ ਸੀ। ਸਿਆਲੇ ਬੀਜੀ ਹੁੰਦੀ ਹੈ ਤੇ ਕੋਈ ਨਿਰੀ ਬੀਜੀ ਹੁੰਦੀ। ਹਲਾ ਨਿਰੀ, ਹਾਂ। ਉਹ ਕੁੰਨੂ ਲੱਗੇ ਹੁੰਦੇ ਸਰੋਂ ਦੇ ਕੱਢਣ ਨੂੰ। ਹੁਣ ਤਾਂ ਡੱਕਾ ਨਹੀਂ। ਵੱਢ ਕੇ ਲਿਆਉਂਦੇ ਸੀ ਗੱਡਿਆਂ ਦੇ ਗੱਡੇ ਸਰੋਂ, ਸਰੋਂ ਕਣਕ ਚੋਂ। ਮੁੱਕੀ ਆ ਹੁਣ ਤਾਂ ਤੇਲ ਮੁੱਲ ਦਾ। ਨਾ ਪਸ਼ੂ ਲਿਜਾਉਂਦੇ ਸੀ, ਨਾ ਤੇਲ ਦਾ ਕੰਮ ਕਰਦੇ।
ਲਿਆਉਂਦੇ ਕਾਹਤੇ ਸੀ?
ਗੱਡਿਆਂ ਤੇ।
ਹੁਣ ਤਾਂ ਟਰੈਕਟਰ ਮਗਰ ਪਾਏ ਆ ਲੋਕ, ਪੱਠਿਆਂ ਨੂੰ ਜਾਂਦੇ ਆ।
ਆਹੋ।
ਥੱਕ ਜਾਂਦੇ ਲੋਕ।
ਹਾਂ, ਪਹਿਲਾਂ ਛੱਤ ਤੇ ਸਰੋਂ ਦੀਆਂ ਭਰੀਆਂ।
ਹੁਣ ਕੰਮ ਵੱਧਦਾ।
ਚਾਰਾ ਲਿਆਉਂਦਾ, ਚਾਰਾ ਤੂੰ ਨਹੀਂ ਜਾਣਦਾ ਚਾਰਾ। ਗੱਡਾ ਗੱਡਾ ਚਾਰੇ ਦਾ ਲਿਆਉਂਦੇ ਸੀ, ਇੱਕ ਗੱਡਾ ਸਰੋਂ ਦਾ।
ਚਾਰਾ ਹਰਾ?
ਆਹੋ।
ਉਹ ਕਿੱਥੋਂ ਲਿਆਉਂਦੇ ਸੀ ਚਾਰਾ?
ਖੇਤੋਂ।
ਖੇਤੋਂ ਹਰੇ ਨੂੰ।
ਬੀਜਿਆ ਹੁੰਦਾ 2-2 ਕਿੱਲੇ।
ਪੱਠੇ ਨੂੰ ਕਹਿੰਦਾ।
ਹਾਂ, ਨਿਰਾ ਪਾਈ ਦਾ ਸਾਰਾ ਫਲਿਆ ਹੁੰਦਾ ਬੜਾ ਬੜਾ, ਉਹ ਹੁਣ ਕਿੱਥੇ ਚਾਰਾ? ਹੁਣ ਤਾਂ ਸਾਖ ਲਿਆ ਬੀਜ ਗਵਾਤਾ।
ਹੈ ਹੀ ਚਾਰਾ ਕੋਈ ਬੀਜਦਾ ਜੇ?
ਦਾਣੇ ਵਰਗਾ।
ਹੁਣ ਤਾਂ ਕੋਈ ਨਹੀਂ ਬੀਜਦਾ ਚਾਰਾ।
ਨਾ ਸਰੋਂ, ਨਾ ਦੇਸੀ ਕਣਕਾਂ, ਨਾ ਸਰੋਂ ਦੇਸੀ।
ਹਾਈਬ੍ਰਿਡ ਹੋ ਗਿਆ ਕੰਮ।
ਨਾ ਰੇਲਿਆ ਹੋ, ਹੋਰ ਹੀ ਬਲੈਤੀ ਬਾਣੇ ਆ ਗਏ। ਆ ਸਾਰੀ।
ਆ ਪਾਠ ਕਿਹਦੇ ਓਏ?
ਆ ਕਮਾਲ।
ਇੰਨੀ ਆਵਾਜ਼ ਸੁਣਦੀ, ਧੁੱਪ ਚੜ੍ਹ ਗਈ ਬਾਹਰ। ਚੱਲ ਕਰਾਂ ਚੱਲ ਕੇ, ਧੁੱਪ ਚੜ੍ਹ ਗਈ ਬਾਹਰ।
ਹਾਂ।
ਧੁੱਪ ਚੜ੍ਹ ਗਈ।
ਹਾਂ, ਜੀ ਪਤਾ ਚੱਕਰ ਇੱਥੇ ਆ ਜਾ, ਆ ਜਾ, ਆ ਪਿੰਡ ਕਰੇ ਦੀ ਹੈ। ਕਿਤੇ ਸੁੱਖਿਆ ਨਾ ਕਲਾਉਂਦੇ ਆ ਪਾਠ, ਪੁੰਨ ਕਰਦਾ। ਆਪਣੇ ਇੱਥੇ ਕਿਹੜੇ ਪੁੰਨ ਆ?
ਗੋਪੀ ਸਰਪੰਚੀ ਮਿਲੀ, ਉਹਨਾਂ ਨੇ ਕਢਾਇਆ।
ਕੀ ਖਲਾਇਆ?
ਪਾਠ।
ਕਿਆ ਪਾਠ ਖਲਾਉਂਦੇ ਹੁੰਦੇ ਆ?
ਹਾਂ, ਇਹ ਤਾਂ ਪੁੰਨ ਆ।
ਖਿਲਾਉਣਾ ਚਾਹੀਦਾ।
ਹਾਂ।
ਚੱਲ ਬਈ ਖੇਤ ਚੱਲਦੇ ਆ। ਲੈ ਵੀ ਹੁਣ 10 ਮਿੰਟ ਆਪਾਂ ਨੂੰ ਰੁਕਣਾ ਪਊਗਾ, ਮੂਹਰੇ ਨਾਨਕਾ ਮੇਲ ਆ ਗਿਆ, ਸੜਕ ਭਰੀ ਜਾਂਦੀ ਆ, ਇੱਥੇ ਹੀ ਰੁਕਣਾ ਪਊ। ਇਹ ਤਾਂ ਬਹੁਤ ਟਾਈਮ ਲਾਉਣਗੇ। ਮਾੜੂ ਆਪਣਾ ਉਡੀਕਦਾ ਹੋਊਗਾ, ਇਹ ਤਾਂ ਬਹੁਤ ਟਾਈਮ ਲਾਉਣਗੇ। ਆਪਾਂ ਫਿਰ ਲੰਘ ਹੀ ਜਾਂਦੇ ਹਾਂ ਪਾਸੇ ਜਿਹੇ ਹੋ ਕੇ। ਆਪਣੇ ਵਲੌਗ ਦੇ ਵਿੱਚ ਅੱਜ ਆਏ ਆ ਨਾਨਕਾ ਮੇਲ।
ਕਿਵੇਂ ਆ ਬਾਈ?
ਠੀਕ ਹੈ ਜੀ।
ਮੈਂ ਤਾਂ ਉਹ ਧਿਆਨ ਲਿਆ ਤੈਨੂੰ ਆਪਣਾ ਨਾ ਆਪਣਾ ਫਿਰ ਸਮਾਧ ਹੀ ਹੈ ਪਿੰਡ ਮੇਰਾ ਵੀ।
ਪਛਾਣ ਲਿਆ? ਤੇਰਾ ਪਿੰਡ ਸਮਾਧ ਹੈ?
ਮੈਂ ਤਾਂ ਅੱਗੇ ਪਤਾ ਨਹੀਂ ਕਿੱਥੋਂ ਦਾ, ਫਿਰ ਥੋੜੀ ਨਹੀਂ ਵੀਡੀਓ ਆਉਂਦੀ ਹੁੰਦੀ, ਬਾਪੂ ਗਾਲਾਂ ਨਹੀਂ ਕੱਢਦਾ ਹੁੰਦਾ।
ਲੈ ਹੁਣ ਤੇਰੀ ਵੀ ਆਜੂ ਵਿੱਚ।
ਠੀਕ ਆ, ਉਹ ਸੈੱਟ ਆ।
ਸੈੱਟ ਆ, ਵਧੀਆ, ਤੂੰ ਸੁਣਾ ਕੰਮ ਕਿੱਧਰ ਚੱਲਿਆ?
ਮੈਂ ਇੱਧਰ ਗੇੜਾ ਲਾਉਣ ਚੱਲੇ, ਮੈਂ ਉੱਥੇ ਘਰ ਧਿਆਨ ਲਾ ਮੈਂ ਕਿਹਾ ਬਾਈ ਆ ਕਿਹੜਾ ਯਾਰ, ਇਹ ਤਾਂ ਆਪਣੇ ਪਿੰਡ ਦੇ ਬੰਦੇ ਆ।
ਅੱਛਾ ਠੀਕ। ਤੁਹਾਡੇ ਪਿੰਡ ਦੇ ਅੱਜ ਵੀ ਆਏ ਸੀ, ਉਹ ਲੈਟਰ ਪਾ ਕੇ ਗਏ ਸੀ, ਉਹ ਮਿਲ ਕੇ ਗਏ ਆ।
ਠੀਕ ਆ, ਠੀਕ ਆ, ਵੀਡੀਓ ਹਾਂ ਮੈਂ ਵੀ ਵੇਹਣਾ ਹੁੰਦਾ ਤੇ ਪੂਰਾ ਵਧੀਆ ਹੁੰਦਾ ਯਾਰ, ਭਰੋਸਾ ਪੂਰਾ ਹੁੰਦਾ।
ਚੱਲ ਠੀਕ ਹੈ, ਧੰਨਵਾਦ।
ਹਾਂ, ਗੱਲਬਾਤ ਠੀਕ।
ਬਾਈ ਕਹਿੰਦਾ ਮੈਂ ਤੁਹਾਡੀਆਂ ਵੀਡੀਓ ਦੇਖਦਾ, ਮੈਂ ਤੈਨੂੰ ਪਛਾਣ ਲਿਆ।
ਹੂੰ।
ਪਾ ਕੇ ਤੇਰੀ ਬੱਲੇ ਖਾਦੀ ਵਾਲੇ ਦੀ ਇਹਦੀ ਧੀ ਦੀ ਲੰਨ ਦੇ ਦੀ ਪਾ ਕੇ ਦੇਵਾਂ ਤੇਰੀ ਦੀ ਕੁੱਤੇ ਦੀ।
ਉਹ ਬਾਬਾ ਦਵਾ ਦੇ ਪੈਸੇ,
ਪਤਾ ਜਾ ਤੂੰ ਮਾੜੀ ਆ।
830 ਰੁਪਏ ਲੈਣੇ ਆ ਤੂੰ।
ਹੈ ਮਾੜੂ, ਦੇ ਇਹਦੇ 830 ਰੁਪਏ।
ਠੀਕ ਹੈ।
ਆਹ ਸਬਜ਼ੀ ਆ ਇਹਦੇ ਵਿਚਾਰੇ ਦੇ।
ਕਰ ਮੇਰੇ ਬੂਝੇ।
ਆ ਜਾ ਜਾ ਆਪਣੇ ਮੂਹਰੇ ਹੋ ਹੁਣ।
ਅਰੇ ਅੰਕਲ ਜਾ ਮੈਂ।
830 ਲੈਣੇ ਆ ਬਾਬਾ।
ਜਾ ਲੈ ਲਾ ਤੇਰੀ ਹੈ ਨਾ ਬੰਦੇ ਦਾ ਲੈ ਕੇ 500। ਹਾਂ ਹਾਂ, ਕਰਤਾ ਦੇ ਹੋਈ।
ਪਹਿਲਾਂ ਆਵਾਜ਼ ਕੱਢੀ ਤੂੰ।
ਬਾਪੂ 100 ਸਾਲ ਦਾ ਹੋ ਗਿਆ, 100 ਸਾਲ ਦਾ ਹੋ ਗਿਆ ਸਾਡਾ ਬਾਬਾ।
80 ਸਾਲ ਦਾ ਤਾਂ ਭਾਈ ਸੀ ਆਪਣੇ।
ਉਹ ਹੁਣ 80 ਦਾ ਹੀ ਰਹੂਗਾ। ਉਹ 200 ਸਾਲ ਦਾ ਹੋ ਗਿਆ, ਤੂੰ 100 ਦਾ ਹੋ ਗਿਆ।
ਉਹਦਾ ਹੋਵੇ ਭੈਣ ਦਾ ਕੰਧਾ ਫੌਜੀ ਦਾ ਤੈਨੂੰ ਆਖਣ ਵਾਲਿਆਂ ਦੀ।
ਸਾਡੇ ਬਾਬੇ ਦੀ ਉਮਰ ਹੈ 150 ਸਾਲ। ਬਸ ਲਾ ਆ ਲੱਡੂ ਖਾਂਦਾ।
ਬਾਪੂ, 150 ਸਾਲ ਉਮਰ ਆ ਨਾ ਤੇਰੀ?
ਹਾਂ, ਇਹ ਕੁੜੀ ਦੀ ਭੋਸੜੀ ਹੁੰਦਾ ਨਾ।
150 ਸਾਲ।
ਇਹ ਕੁੜੀ ਦੀ ਫੌਜੀ ਆ।
150 ਸਾਲ ਉਮਰ ਆ ਨਾ ਤੇਰੀ?
ਇਹ ਕੁੜੀ ਦੀ ਕੁਰਸੀਆਂ ਪੜਤਾ ਘਰ ਆ।
ਤੂੰ ਬਟੇ ਲੁੱਚਾ।
ਤੇਰੀ ਧੀ ਦੀ ਦੇ ਦਾ ਲੰਨ ਪਾ ਕੇ ਤੇਰੀ ਦੀ।
ਸਾਡਾ ਬਾਪੂ ਇੱਕ ਨੰਬਰ ਦਾ ਲੁੱਚਾ, ਗਾਲ ਤੋਂ ਬਿਨਾਂ ਗੱਲ ਹੀ ਨਹੀਂ ਕਰਦਾ।
ਕੀ ਆਂਦਾ?
ਨਹੀਂ, ਤੂੰ ਗਾਲ ਕੱਢਦਾ।
ਮਗਰ ਲੱਗਿਆ ਨਾ ਭੈਣ ਦਾ ਖਾਸਮ।
ਨਹੀਂ, ਤੂੰ ਗਾਲ ਕੱਢਦਾ, ਕੀ ਗੱਲ ਬਈ? ਤੈਨੂੰ ਸ਼ਰਮ ਨਹੀਂ ਆਉਂਦੀ? ਚਿੱਟੀ ਦਾੜ੍ਹੀ ਹੈ ਤੇਰੇ।
ਆ ਕਰਾਂਗੇ। ਹਾਂ।
ਨਾ ਓਏ।
ਮੈਂ ਤਾਂ ਮੂੰਹ ਤੇ ਖਾ ਲੇਗਾ।
ਅਸੀਂ ਸੱਟ ਵੀ ਲਵਾਂਗੇ ਦੋਏ ਜਾਣੇ।
ਹਾਂ, ਸੱਟ ਲੇਗਾ।
ਇੱਥੇ ਹੀ ਧੂਈ ਲਵਾ ਦਾਂਗੇ ਤੇਰੀ।
ਪੈਨਸ਼ਨ ਲਿਆਉਣੀ ਐ ਚੜਾ ਕੇ।
ਹਲਾ।
ਆ ਗਈ। ਸਿੱਧਾ ਹੋ ਕੇ ਬੈਠ ਯਾਰ, ਢੂਈ ਚ ਕੁੱਬ ਪੈਂਦਾ ਤਾਂ।
ਉਹ ਨਹੀਂ ਪੈਂਦਾ।
ਇਹਦੇ ਕੁੱਬੇ ਹੋ ਜਾਂਦੇ ਆ ਬੁੜੇ।
ਹਾਂ, ਮੈਂ ਨਹੀਂ ਜਾਂਦਾ ਪਾਛਾ।
ਢੂਈ ਸਿੱਧੀ ਕਰ, ਰੀੜ੍ਹ ਦੀ ਹੱਡੀ ਸਿੱਧੀ ਕਰ।
ਓ ਜਾਂਦਾ, ਓ ਟੋਕੇ ਗਿਆ। ਓ ਤੇਰੀ ਭੈਣ ਦੇ ਛੋਲੇ ਤੇ ਲੰਨ ਵੱਜੇ ਹਰੀ ਬਾਨ ਵਾਲੇ ਦੀ।
ਹਾਂ, ਕੀ ਆ?
ਜਾ ਭੱਜ ਇੱਥੋਂ। ਸੋਟੀ ਫੜਾ ਦੇ ਮੈਂ।
ਆ ਪਈ ਸੋਟੀ ਤਾਂ।
ਗੋਲੀ ਪਈ ਆ ਸੋਟੀ ਤੇਰੇ।
ਓ ਤੇਰੀ ਧੀ ਦੀ ਲੰਨ। ਤੇਰੀ ਕੁੜੀ ਨੂੰ ਜਿਹੜਾ ਪਾਤਾ ਨਾਲਿਆ।
ਚੱਲ ਗਏ ਪੈਸੇ ਕਢਾਉਣ।
ਚੱਲ, ਨਹੀਂ ਮੰਨ ਜਾਂਦਾ।
ਉਹਨਾਂ ਨਹੀਂ ਛੱਡਣੇ ਆ 1500। ਬੰਦੇ ਦੀ ਬਾਂਹ ਨਿਕਲ ਜੇ ਫੇਰ 1500 ਰੁਪਈਆ।
ਭੈਣ ਨੂੰ ਬੱਚੇ ਜਾਂ ਕੋਠੀਆਂ ਲਾਉਂਦਾ। ਕੋਠੀਆਂ, ਕੋਠੀਆਂ।
ਸਾਰੇ ਲਿਆਏ ਮਾੜੂ, ਅੱਜ ਮੈਨੂੰ ਹੁਣ ਦੱਸਿਆ, ਬਾਹਰ ਚ ਖੜਾ ਸੀ ਮੈਂ।
ਜਾ ਲਿਆ।
ਹੈਂ?
ਨਹੀਂ ਮੰਨ ਜਾਂਦਾ।
ਉਹੀ ਪੰਗਾ ਨਾ ਖੜਾ ਕਰ।
ਮੈਂ ਜਮਾ ਨਹੀਂ ਆ। ਓਏ ਮਾਂ ਦੀ ਫੁੱਦੀ ਜੇ ਦੰਦ ਕਾਲੇ ਦੀ। ਇਹਦੀ ਧੀ ਦੀ ਦੰਦ ਕਾਲੇ ਦੀ।
ਜੇਲ੍ਹ ਚ ਕਰ
ਪਹਿਲਾਂ ਇਹ ਦੱਸ ਬਈ ਬਰਾਤ ਕਿਹਨੂੰ ਕਿਹਨੂੰ ਸੱਦੇ?
ਬਰਾਤ ਤੁਹਾਡੀ ਭੈਣ ਦੀ ਭੋਸੜੀ ਦੀ ਆ। ਓ ਤੇਰੀ ਮਾਂ ਦੀ।
ਹੱਥ ਘੱਟ ਖੜ ਜਾ।
ਹਾਂ, ਫੁੱਦੀ ਦਾ ਚੱਕ ਦਾ ਦੀ ਮਾਂ ਦੀ।
ਉਹ ਬਾਹਰ ਚ ਬੌਕਰ ਮਾਰਿਆ ਓਏ।
ਜਾ ਭੋਸੜੀ ਦਿਆ, ਨਾਰੇ ਲਾਈ ਬੈਠਾ।
ਉਹ ਚੁੱਪ ਕਰ, ਸੱਦਾ ਸੁਣ ਲੈਣ ਦੇ।
ਤੇਰਾ।
ਸੱਦਾ ਸੁਣ ਲੈਣ ਦੇ।
ਭੋਸੜੀ ਦਾ ਸਾਲਾ ਲੁੱਚੀ ਦਾ।
ਉਹ ਜਲੇਬੀਆਂ ਸੱਦਾ ਦੇਈ ਜਾਂਦੇ ਆ, ਸੁਣ ਲੈਣ ਦੇ ਯਾਰ।
ਭੈਣ ਦਾ ਛੋਡਾ ਹੀ ਆ ਹੁਣ।